ਦੋਸਤੋ, ਤੁਸੀਂ ਗੋਲਗੱਪੇ ਤਾਂ ਜ਼ਰੂਰ ਖਾਧੇ ਹੋਣਗੇ। ਬਥੇਰੇ ਲੋਕਾਂ ਦੇ ਤਾਂ ਇਹ ਨਾਮ ਸੁਣਦਿਆਂ ਹੀ ਮੂੰਹ 'ਚ ਨੀਰ ਆ ਜਾਂਦਾ। ਨੀਰ ਮਤਲਬ ਪਾਣੀ, ਪਾਣੀ ਵਾਲੇ ਗੱਪੇ, ਗੋਲ ਗੋਲ ਗੱਪੇ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਗੋਲ ਗੱਪੇ ਤੁਹਾਡੇ ਪੇਟ ਵਿੱਚ ਜਾ ਕੇ ਚੌਰਸ ਵੀ ਹੋ ਸਕਦੇ ਆ ਤੇ ਤਿਕੋਣੇ ਵੀ? ਜੋ ਮਰਜ਼ੀ ਹੋਣ, ਢਿੱਡ ਤਾਂ ਭਰਦੇ ਨੇ, ਮੂੰਹ ਦਾ ਸਵਾਦ ਵੀ ਭਰਿਆ ਜਾਂਦਾ ਏ। ਪਰ ਜੋ ਗੱਲ ਅਸੀਂ ਦੱਸਣ ਜਾ ਰਹੇ ਹਾਂ, ਉਹ ਸੁਣ ਕੇ ਤੁਸੀਂ ਹੈਰਾਨ ਵੀ ਹੋਵੋਗੇ ਤੇ ਪਰੇਸ਼ਾਨ ਵੀ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਵੈਸੇ ਤਾਂ ਅਸੀਂ ਘਰ ਦੀ ਮੁਰਗੀ ਦਾਲ ਬਰਾਬਰ ਕਹਿ ਕੇ ਘਰ ਦੇ ਖਾਣੇ ਨੂੰ ਰੱਦ ਕਰ ਦਿੰਦੇ ਹਾਂ, ਪਰ ਵਿਗਿਆਨੀਆਂ ਦੀ ਖੋਜ ਦੱਸਦੀ ਹੈ ਕਿ ਘਰ ਦੀ ਦਾਲ ਮੁਰਗੇ ਬਰਾਬਰ ਹੀ ਤਾਂ ਹੁੰਦੀ ਹੈ, ਘੱਟੋ ਘੱਟ ਮੁਰਗੀ ਬਰਾਬਰ ਤਾਂ ਹੁੰਦੀ ਹੈ। ਲੋਕਡਾਊਨ ਵੇਲੇ ਤਾਂ ਵਧੇਰੇ ਲੋਕਾਂ ਨੇ ਘਰ ਵਿੱਚ ਖਾਣਾ ਤੇ ਪਕਵਾਨ ਬਣਾਉਣਾ ਆਰੰਭ ਕਰ ਦਿੱਤਾ ਸੀ ਤੇ ਇਸ ਵਰਤਾਰੇ ਵਿੱਚ ਢੇਰ ਵਾਧਾ ਹੋਇਆ। ਕਦੇ ਪਕਵਾਨ ਬਣਾਉਣ ਵਾਲੀਆਂ ਕਿਤਾਬਾਂ ਵਿਕਦੀਆਂ ਸਨ ਤੇ ਹੁਣ ਲੋਕਾਂ ਨੇ ਗੂਗਲ ਜਾਂ YouTube ਤੋਂ ਪਕਵਾਨ ਬਣਾਉਣੇ ਅਤੇ ਘਰ ਦਾ ਖਾਣਾ, ਗੋਲ ਗੱਪੇ, ਮਨਚੂਰੀਅਨ ਤੇ ਹੋਰ ਵਸਤਾਂ, ਹੋਰ ਪਕਵਾਨ ਬਣਾਉਣੇ ਸਿੱਖੇ, ਮੁਹਾਰਤ ਹਾਸਲ ਕੀਤੀ। ਮਿੰਨੀ ਤਰਲਾ ਦਲਾਲ ਬਣੇ ਤੇ ਮਿੰਨੀ ਸੰਜੀਵ ਕਪੂਰ ਵੀ। ਦੋਸਤੋ, ਬਾਜ਼ਾਰ ਵਿੱਚ ਜੋ ਗੋਲ ਗੱਪੇ ਮਿਲਦੇ ਨੇ, ਉਹਨਾਂ ਦੇ ਨਾਲ ਜੋ ਪਾਣੀ ਮਿਲਦਾ ਏ, ਉਸ ਦਾ ਰੰਗ ਹਰਾ ਜਾਂ ਗਾੜ੍ਹਾ ਪੀਲਾ ਹੁੰਦਾ ਏ ਅਤੇ ਉਸ ਦੇ ਵਿੱਚ ਕਈ ਵਾਰ ਅਜਿਹੇ ਰੰਗ, ਅਜਿਹੇ ਤੱਤ ਤੇ ਜਾਂ ਅਜਿਹੇ ਰਸਾਇਣਿਕ ਪਦਾਰਥ ਪਾਏ ਜਾਂਦੇ ਨੇ ਜੋ ਕੈਂਸਰ, ਦਸਤ, ਉਲਟੀਆਂ ਜਾਂ ਹੋਰ ਗੰਭੀਰ ਰੋਗਾਂ ਦੇ ਕਾਰਨ ਬਣ ਸਕਦੇ ਹਨ। ਕਰਨਾਟਕ ਦੇ ਖਾਦ ਸੁਰੱਖਿਆ ਵਿਭਾਗ ਨੇ ਪਿਛਲੇ 5 ਮਹੀਨਿਆਂ ਦੇ ਵਿੱਚ ਹਜ਼ਾਰਾਂ ਖਾਦ ਨਮੂਨਿਆਂ ਦੀ ਜਾਂਚ ਕੀਤੀ ਤੇ ਗੋਲ ਗੱਪਿਆਂ ਦੇ ਤਕਰੀਬਨ 260 ਨਮੂਨਿਆਂ ਦੇ ਵਿੱਚੋਂ 22 ਨਮੂਨੇ ਫੇਲ ਹੋ ਗਏ, ਅਸਫਲ ਹੋ ਗਏ। ਉਹਨਾਂ ਵਿੱਚ ਕਾਰਸੀਨੋਜੈਨਿਕ ਤੱਤ ਪਾਏ ਗਏ। ਕਾਰਸੀਨੋਜੈਨਿਕ ਤੱਤ ਉਹ ਹੁੰਦੇ ਨੇ ਜਿਹੜੇ ਕੈਂਸਰ ਦੇ ਲਈ ਜ਼ਿੰਮੇਵਾਰ ਹੁੰਦੇ ਨੇ। ਇਹਨਾਂ ਦੇ ਵਿੱਚ ਨਕਲੀ ਰੰਗ ਦੀ, ਬਨਾਵਟੀ ਰੰਗ ਦੀ ਵਰਤੋਂ ਕੀਤੀ ਗਈ ਸੀ। ਕਬਾਬ, ਮਨਚੂਰੀਅਨ ਤੇ ਜਾਂ ਗੋਲਗੱਪਿਆਂ ਦਾ ਪਾਣੀ ਜਿਹੜਾ ਹੈ, ਉਸ ਨੂੰ ਵਧੀਆ ਰੰਗ ਦੇਣ ਦੇ ਲਈ ਉਸ ਦੇ ਵਿੱਚ ਬਨਾਵਟੀ ਰੰਗ ਮਿਲਾਇਆ ਜਾਂਦਾ ਹੈ, ਕਿਉਂਕਿ ਜਿਹੜਾ ਕੁਦਰਤੀ ਰੰਗ ਹੈ, ਜੋ ਪ੍ਰਾਕਿਰਤਿਕ ਰੰਗ ਹੈ, ਉਹ ਮਹਿੰਗਾ ਵੀ ਪੈਂਦਾ ਹੈ ਤੇ ਉਹ ਮਿਲਦਾ ਵੀ ਘੱਟ ਹੈ ਤੇ ਉਹਦੇ ਛੇਤੀ ਖਰਾਬ ਹੋਣ ਦੀ ਸੰਭਾਵਨਾ ਵੀ ਹੁੰਦੀ ਹੈ। ਪਰ ਜਿਹੜਾ ਬਨਾਵਟੀ ਰੰਗ ਹੈ, ਉਸ ਦੇ ਵਿੱਚ ਅਜਿਹੇ ਪ੍ਰੀਜ਼ਰਵੇਟਿਵ ਪਾਏ ਜਾਂਦੇ ਨੇ ਜਿਨ੍ਹਾਂ ਦੇ ਨਾਲ ਉਹਨਾਂ ਦੀ ਉਮਰ ਵੀ ਦੇਰ ਤੱਕ ਰਹਿੰਦੀ ਹੈ, ਉਹ ਸਸਤੇ ਵੀ ਹੁੰਦੇ ਹੈ ਤੇ ਉਹ ਛੇਤੀ ਵੀ ਮਿਲ ਜਾਂਦੇ ਨੇ। ਤੇ ਇਹ ਰੰਗ ਮਿਲਾਏ ਜਾਂਦੇ ਨੇ ਜਿਹੜੇ ਕਿ ਸਿਹਤ ਦੇ ਲਈ, ਕਿਉਂਕਿ ਇਹ ਰਸਾਇਣਿਕ ਤੱਤ ਹੁੰਦੇ ਨੇ, ਬਹੁਤ ਹੀ ਘਾਤਕ, ਬਹੁਤ ਹੀ ਹਾਨੀਕਾਰਕ ਹੁੰਦੇ ਨੇ, ਜਾਨਲੇਵਾ ਹੁੰਦੇ ਨੇ। ਕਾਨੂੰਨੀ ਤੌਰ ਦੇ ਉੱਤੇ ਖਾਦ ਸੁਰੱਖਿਆ ਵਿਭਾਗ ਦੇ ਵੱਲੋਂ, ਮੰਤਰਾਲੇ ਦੇ ਵੱਲੋਂ ਇਹਨਾਂ ਦੇ ਉੱਤੇ ਸੰਪੂਰਨ ਪਾਬੰਦੀ ਲਗਾਈ ਗਈ ਹੈ। ਇਸ ਦੇ ਬਾਵਜੂਦ ਕੁਝ ਲੋਕਾਂ ਦੇ ਵੱਲੋਂ ਇਹ ਜਿਹੜੇ ਰੰਗ ਨੇ, ਬਨਾਵਟੀ ਰੰਗ ਹੈ, ਇਹਨਾਂ ਦੀ ਵਰਤੋਂ ਕਰਕੇ ਆਮ ਲੋਕਾਂ ਦੇ, ਮਾਸੂਮ ਲੋਕਾਂ ਦੀ ਜਿਹੜੀ ਸਿਹਤ ਹੈ, ਉਹਨਾਂ ਦੀ ਜਾਨ ਹੈ, ਉਸ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ। ਇਹ ਰੰਗ ਸਰੀਰ ਦੇ ਵਿੱਚ ਖਤਰਨਾਕ ਜੈਵਿਕ ਤੱਤਾਂ ਨੂੰ ਤੇ ਜਾਂ ਜੀਵਾਣੂਆਂ ਨੂੰ ਜਨਮ ਦਿੰਦੇ ਨੇ। ਟਾਰਟਰਾਜੀਨ, ਸਨਸੈਟ, ਰੋਡਾਮਾਈਨ ਬੀ, ਚਮਕੀਲਾ ਨੀਲਾ, ਚਮਕੀਲਾ ਹਰਾ ਤੇ ਜਾਂ ਚਮਕੀਲਾ ਪੀਲਾ ਰੰਗ ਜਿਹੜਾ ਹੈ, ਉਹ ਅਕਸਰ ਵਰਤਿਆ ਜਾਂਦਾ ਹੈ। ਸ਼ਰਬਤ, ਚਟਨੀ, ਸੂਪ ਤੇ ਜਾਂ ਸੌਸ ਆਦਿ ਦੇ ਵਿੱਚ ਵੀ ਕੁਦਰਤੀ ਤੱਤਾਂ ਤੋਂ ਬਣੇ ਰੰਗ ਵਰਤਣ ਦੀ ਬਜਾਏ, ਜਿਵੇਂ ਪੁਦੀਨੇ ਤੋਂ ਬਣਾ ਲਿਆ ਜਾਂ ਧਨੀਏ ਤੋਂ ਮਿਲਾ ਲਿਆ ਜਾਂ ਇਹਨਾਂ ਦੋਹਾਂ ਨੂੰ ਪੀਸ ਕੇ ਇਹਨਾਂ ਤੋਂ ਬਣਾ ਲਿਆ ਜਾਂ ਹੋਰ ਅਜਿਹੇ ਬਹੁਤ ਤਰੀਕੇ ਹਨ, ਜੈਵਿਕ ਤਰੀਕੇ ਹਨ, ਪਰ ਇਹਨਾਂ ਜੜੀ ਬੂਟੀਆਂ ਜਾਂ ਜੈਵਿਕ ਪਦਾਰਥਾਂ ਜਾਂ ਪੌਦਿਆਂ ਤੋਂ ਜਿਹੜੇ ਰੰਗ ਮਿਲਦੇ ਹਨ, ਉਹਨਾਂ ਦੀ ਬਜਾਏ ਬਨਾਵਟੀ ਰਸਾਇਣਿਕ ਤੱਤਾਂ ਵਾਲੇ ਜਿਹੜੇ ਰੰਗ ਨੇ, ਉਹਨਾਂ ਦੀ ਵਰਤੋਂ ਕਰਕੇ ਸਿਹਤ ਨਾਲ ਖਿਲਵਾੜ ਤਾਂ ਹੁੰਦਾ ਹੈ, ਕੈਂਸਰ, ਦਸਤ, ਦਮਾ ਤੇ ਹੋਰ ਅਨੇਕ ਗੰਭੀਰ ਬਿਮਾਰੀਆਂ ਹੋ ਸਕਦੀਆਂ ਹਨ। ਇਸ ਕਰਕੇ ਇਹਨਾਂ ਤੋਂ ਬਚੋ। ਇਹਨਾਂ ਵਿੱਚ ਰਸਾਇਣਿਕ ਤੱਤ ਹਨ ਜਿਹੜੇ ਕਿ ਗੁਰਦੇ ਨੂੰ ਵੀ ਨੁਕਸਾਨ ਪਹੁੰਚਾਉਂਦੇ ਹਨ, ਗੁਰਦਾ ਖਤਮ ਕਰ ਦਿੰਦੇ ਨੇ। ਰੋਡਾਮਾਈਨ ਬੀ ਇੱਕ ਖਤਰਨਾਕ ਲਾਲ ਰੰਗ ਦਾ ਰਸਾਇਣ ਹੈ, ਜਿਸ ਦੀ ਵਰਤੋਂ ਵੈਸੇ ਤਾਂ ਉਦਯੋਗਾਂ ਦੇ ਵਿੱਚ, ਕਾਰਖਾਨਿਆਂ ਦੇ ਵਿੱਚ ਕੀਤੀ ਜਾਂਦੀ ਹੈ, ਪਰ ਕੁਝ ਲੋਕਾਂ ਦੇ ਵੱਲੋਂ, ਹਲਵਾਈਆਂ ਦੇ ਵੱਲੋਂ ਜਾਂ ਗੋਲਗੱਪੇ ਬਣਾਉਣ ਵਾਲੇ ਲੋਕ ਆ, ਉਹਨਾਂ ਦੇ ਵੱਲੋਂ ਇਹ ਗੋਲਗੱਪੇ ਦੇ ਪਾਣੀ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ, ਕਿਉਂਕਿ ਇਹ ਕੁਦਰਤੀ ਰੰਗਾਂ ਤੋਂ ਸਸਤਾ ਵੀ ਹੈ ਤੇ ਛੇਤੀ ਵੀ ਮਿਲ ਜਾਂਦਾ ਹੈ। ਕੈਂਡੀ, ਚਿਕਨ ਟਿੱਕਾ ਤੇ ਜਾਂ ਪਨੀਰ ਟਿੱਕਾ ਦੇ ਵਿੱਚ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਅੰਤੜੀਆਂ ਦਾ ਰੋਗ, ਦਮੇ ਦਾ ਰੋਗ ਤੇ ਜਾਂ ਕੈਂਸਰ ਵਰਗੀ ਗੰਭੀਰ ਬਿਮਾਰੀ ਇਹਨਾਂ ਨਾਲ ਹੋ ਸਕਦੀ ਹੈ। ਸੋ ਕੁਦਰਤੀ ਰੰਗ ਥੋੜੇ ਹੋਣ ਕਰਕੇ, ਮਹਿੰਗੇ ਹੋਣ ਕਰਕੇ ਇਹਨਾਂ ਦੀ ਵਰਤੋਂ ਜਿਹੜੀ ਹੈ ਉਹ ਕਰਨ ਦੀ ਬਜਾਏ ਇਹਨਾਂ ਬਨਾਵਟੀ ਨਕਲੀ ਰੰਗਾਂ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਪੈਸਾ ਕਮਾਉਣ ਦੇ ਚੱਕਰ ਵਿੱਚ ਮਾਸੂਮ ਲੋਕਾਂ ਦੀ, ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਕਿ ਮਾਸੂਮ ਲੋਕਾਂ ਦੀ ਜਾਨ ਦੇ ਨਾਲ ਖੇਡਿਆ ਜਾਂਦਾ ਹੈ, ਤੇ ਸੀਮਤ ਮਾਤਰਾ ਦੇ ਵਿੱਚ ਜੇ ਇਹਨਾਂ ਦੀ ਵਰਤੋਂ ਕੀਤੀ ਜਾਵੇ, ਉਹ ਫਿਰ ਵੀ ਸਹਿਣਯੋਗ ਹੈ, ਪਰ ਜੇਕਰ ਇਸ ਦੀ ਅਸੀਮਤ ਵਰਤੋਂ ਕੀਤੀ ਜਾਵੇ ਤਾਂ ਉਹ ਜਾਨਲੇਵਾ ਸਾਬਤ ਹੋ ਸਕਦੀ ਹੈ। ਇਸ ਕਰਕੇ ਕੋਸ਼ਿਸ਼ ਕਰੋ ਕਿ ਗੋਲਗੱਪੇ ਜਿਹੜੇ ਨੇ ਉਹ ਘਰ ਦੇ ਵਿੱਚ ਬਣਾ ਕੇ ਖਾਧੇ ਜਾਣ। ਪਨੀਰ ਟਿੱਕਾ ਹੈ, ਚਿਕਨ ਟਿੱਕਾ ਹੈ, ਮਨਚੂਰੀਅਨ ਹੈ ਜਾਂ ਹੋਰ ਵੀ ਅਜਿਹਾ ਜਿਹੜਾ ਸਮਾਨ ਹੈ ਉਹ ਜਾਂ ਪਕਵਾਨ ਹੈ, ਤਾਂ ਉਹ ਘਰ ਦੇ ਵਿੱਚ ਬਣਾਓ, ਕੁਦਰਤੀ ਰੰਗਾਂ ਦੀ ਵਰਤੋਂ ਕਰੋ, ਬਨਾਵਟੀ ਰੰਗਾਂ ਤੋਂ ਤੌਬਾ ਕਰੋ। ਜੇਕਰ ਤੁਸੀਂ ਕੈਂਸਰ ਤੋਂ ਬਚਣਾ ਹੈ, ਜੇ ਦਮੇ ਤੋਂ ਬਚਣਾ ਹੈ, ਜੇ ਅੰਤੜੀਆਂ ਦੇ ਰੋਗ ਤੋਂ ਬਚਣਾ ਹੈ, ਜੇ ਗੁਰਦੇ ਨੂੰ ਸਹੀ ਸਲਾਮਤ ਰੱਖਣਾ ਹੈ। ਮੇਰਾ ਖਿਆਲ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਵੇਗੀ।